ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅਸੀਂ ਪਹਿਲਾ ਵਲੌਗ ਬਣਾਉਣ ਚੱਲੇ ਹਾਂ ਨਵੀਂ ਥਾਰ ਰੌਕਸ ਤੇ। ਅੱਜ ਉਹਨੂੰ ਦੇਖਣ ਚੱਲੇ ਹਾਂ ਤੇ ਗੱਡੀ ਕਰਾਉਣ ਚੱਲੇ ਹਾਂ ਬੁੱਕ। ਨਾਲ ਮੇਰੇ ਹੈਗਾ ਪ੍ਰਿੰਸ ਤੇ ਰਵੀ ਬ్రో। ਦੋ ਮੁੰਡੇ ਹੋਰ ਆ, ਉਹ ਰਸਤੇ 'ਚ ਚੱਕਣੇ ਆ ਤੇ ਤੁਹਾਨੂੰ ਦਿਖਾਉਂਦੇ ਆ ਵੀ ਗੱਡੀ ਕਿਵੇਂ ਆ ਤੇ ਕਿਹੜੀ ਗੱਡੀ ਲੈਣ 'ਚ ਫਾਇਦਾ ਵਾ। ਤੇ ਚਲੋ ਮੁੰਡੇ ਖਿੱਚਦੇ, ਮੁੰਡੇ ਦੋ ਚੱਕਣੇ ਆ ਆਪਾਂ ਹੋਰ। ਤੁਹਾਨੂੰ ਦਿਖਾਉਣੇ ਆ ਰਸਤੇ ਦਾ ਵਿਊ। ਘਰੋਂ ਤੁਰ ਪਏ ਆ, ਸਕਾਰਪੀਓ ਤੇ ਚੱਲੇ ਆ ਸਾਡੀ ਝੋਟੀ ਤੇ। ਇਹਦੇ ਵਰਗੀ ਪਰ ਹੈ ਨਹੀਂ, ਥਾਰ ਰੌਕਸ ਹੋਵੇ ਜੋ ਮਰਜ਼ੀ ਹੋਵੇ। ਇਹਦਾ ਬੁਲਟ ਵਾਲੇ ਦੇ। ਇਹ ਮੁੰਡਾ ਕਹਿੰਦਾ ਮੈਂ ਵੀ ਦੇਖਣ ਜਾਣਾ ਵਾ, ਮੈਨੂੰ ਵੀ ਸ਼ੌਂਕ ਆ, ਇਹਨੂੰ ਵੀ ਨਾਲ ਲੈ ਕੇ ਜਾਣਾ ਵਾ। ਹੈਲੋ ਕਰਦੇ ਬਲੌਗ ਲਈ, ਹੈਲੋ ਕਰਦੇ, ਹੈਲੋ। ਇਹਦਾ ਪਟਾਕੇ ਪਾਈ ਜਾਂਦਾ ਚਾਅ ਚਾਅ ਚ, ਕਹਿੰਦਾ ਯਾਰ ਮੈਨੂੰ ਵੀ। ਇਹ ਮੁੰਡੇ ਨੂੰ ਚਾਅ ਬਹੁਤ ਆ, ਇਹਨੂੰ ਵੀ ਸ਼ੌਂਕ ਆ ਥਾਰ ਦਾ, ਇਹਨੂੰ ਥਾਰ ਤੇ ਝੂਟਾ ਦਵਾਉਣਾ ਅੱਜ।
ਅੱਗੇ ਨਾ ਮਰਵਾ ਦੇ, ਅੱਗੇ ਚੱਕ ਲੈਣਾ ਪੁਲਿਸ ਨੇ, ਥਾਣਾ ਕੋਲ ਹੀ ਆ।
ਉਹ ਥਾਣੇ 'ਚ ਚੱਲਦੀ ਆ, ਆਪਣੇ ਏਰੀਏ 'ਚ ਆਪਣੇ ਹੀ ਚੱਲੂ, ਫਿਰ ਹੋਰ ਕਿਹਦੀ ਚੱਲੂ ਯਾਰ।
ਮੰਨ ਗਏ ਜੀ।
ਕਮਾਲ ਕਰੀ ਜਾਂਦਾ ਤਾਂ ਭਾਵੇਂ ਪੁਲਿਸ ਵਾਲੇ ਮੂਹਰੇ ਪਟਾਕਾ ਮਾਰਿਆ ਜਾਵੇ।
ਲਓ ਵੀ ਮਿੱਤਰੋ, ਅੱਜ ਆ ਕੇ ਮਹਿੰਦਰੇ ਵਾਲੀ ਏਜੰਸੀ 'ਚ ਦੇਖਦੇ ਆ ਕੀ ਬਣਦਾ।
कैसे हैं जी? और ਮਾਡਲ ਤੋਂ ਇੱਕ ਨੀਚੇ ਆ ਜਾਂਦੇ, ਟੌਪ ਤੋਂ ਇੱਕ ਨੀਚੇ ਮਾਡਲ ਆ ਜੀ। ਹਾਂਜੀ, ਰੇਟ ਆ ਗਏ ਜੀ।
ਰੇਟ ਤਾਂ ਨਹੀਂ
ਇਹ 4x2, 4x4 ਦਾ ਨਹੀਂ ਹੈ, ਉਹਦਾ ਟੌਪ ਆ। ਜੇ ਤਾਂ ਤੁਸੀਂ ਆਟੋਮੈਟਿਕ ਲਾਓਗੇ ਫਿਰ ਤਾਂ 23.5 ਦਾ ਪਊਗਾ, ਜੇ ਉਹ
ਮੈਂ ਉਤਰਨਾ ਨਹੀਂ ਲਈ ਤੋਂ ਬਿਨਾ। ਪੇਪਰ ਵਰਕ ਕਰਕੇ ਹੀ ਜਾਣਾ ਅੱਜ, ਇੱਕ ਪਾਸਾ ਕਰਕੇ ਹੀ ਜਾਣਾ ਅੱਜ।
ਇਹ ਵੀ
ਚਿਹਰੇ ਤੇ ਸਮਾਈਲ ਹੈ।
ਆ ਦੇਖੋ ਗਲਵ ਬਾਕਸ ਕਿੰਨਾ ਛੋਟਾ ਵਿੱਚ। ਇਹ ਕਹਿੰਦੇ ਵੈਂਟੀਲੇਟਰ ਆ ਵੀ ਠੰਡਾ ਰਹਿੰਦਾ ਇਹ 'ਚ।
ਚਾਰ ਕਲਰ ਨੇਗੇ, ਰੈੱਡ, ਬਲੈਕ, ਵਾਈਟ, ਗ੍ਰੇ। ਤੁਹਾਨੂੰ ਦਿਖਾਉਂਦੇ ਆ ਇੱਕ ਇੱਕ ਕਰਕੇ। ਆਹ ਟੌਪ ਤੋਂ ਥੱਲੇ ਵਾਲਾ ਵੇਰੀਐਂਟ ਆ, ਉਹ ਟੌਪ ਆ, ਉਹ ਵਾਈਟ ਵੀ ਟੌਪ ਆ। 2.2 diesel engine, top model colour Thar ਚ, ਥਾਰ ਰੌਕਸ ਚ। ਇਹ ਬੇਸ ਮਾਡਲ ਆਈ,
ਇਹ ਬੇਸ ਹੁੰਦਾ
ਟੌਪ ਤੋਂ ਇੱਕ ਛੋਟਾ।
ਟੌਪ ਤੋਂ ਬਹੁਤ
ਤੇ ਤੁਸੀਂ ਦੇਖੋ ਲਾਈਵ ਵੀ ਡਿਫਰੈਂਟ ਡਿਫਰੈਂਟ ਆ ਰਹੇ ਨੇ।
ਇਹਦੀ ਅੱਧੀ ਅੱਜ ਤੱਕ ਦੇ ਇੰਡੀਆ ਦੀ ਸਭ ਤੋਂ ਵੱਡੀ ਸਨਰੂਫ ਆ। ਐਂਡੈਵਰ ਦੀ ਵੀ ਆਪਣੀ ਅੱਧੀ ਖੁੱਲਦੀ ਆ, ਅੱਧੀ ਖੁੱਲਦੀ। 360 ਕੈਮਰਾ ਸਾਰੇ ਪਾਸੇ ਕਾਰ ਕਿੱਥੋਂ ਚੱਲਦੀ।
ਵੀਰੇ, ਕਿਹੜਾ ਵੇਰੀਐਂਟ ਲਈ ਆਪਾਂ?
ਵੀਰੇ, ਇਹ ਵੇਰੀਐਂਟ ਮੈਨੂੰ ਇੰਨਾ ਵਧੀਆ ਨਹੀਂ ਲੱਗਿਆ। ਮੇਰੇ ਹਿਸਾਬ ਨਾਲ ਟੌਪ ਮਾਡਲ ਹਾਂ, ਜਿਹੜਾ 4x2 top ਆ ਉਹ ਬੈਸਟ ਆ।
7 ਨਾਲ ਵਧੀਆ ਲੱਗਿਆ ਤੈਨੂੰ?
ਉਹਦਾ ਇੰਟੀਰੀਅਰ ਬਹੁਤ ਵਧੀਆ ਵਾ ਤੇ ਉਹਦਾ ਇੱਕ ਚੀਜ਼ ਦੇਖੀ ਸਨਰੂਫ ਤੇ ਹੋਰ ਵੀ ਉਹ 'ਚ ਫੀਚਰ ਤੇ ਉਹਦੇ ਅਲੋਏ ਇੰਨੇ ਵਧੀਆ ਅਲੋਏ ਆ ਰਹੇ ਨੇ, ਸੋ ਬਾਕੀ ਫੀਚਰ ਉਹ 'ਚ ਬਹੁਤ ਵਧੀਆ ਆ ਰਹੇ ਨੇ।
ਸੋਹਣੇ ਲੋਏ।
ਤੇ ਬਾਕੀ ਅਜੇ ਦੇਖਦੇ ਆ ਫਿਲਹਾਲ।
ਇਹ ਤਾਂ ਹੈ।
ਓਏ, ਇਹਦੀ ਹੈਂਡ ਬ੍ਰੇਕ ਇਦਾਂ ਉਹਦਾ ਉਹ ਤਾਂ ਦੂਜੇ ਲੋਟ ਆ ਨਾ, ਬਟਨ ਵਾਲੀ ਆ
ਉਹਦੀ ਬਟਨ, ਉਹਦੀ ਬਟਨ।
ਇਹ ਵੱਧ ਬੇਸ ਮਾਡਲ ਆ।
ਉਹਦੀ ਬਟਨ ਵਾਲੀ ਆ।
ਇਹ 5 ਆ, ਇਹ 5 ਆ, ਕਿਹੜਾ ਵਾ? 5 ਆ।
5 MX5, ਉਹ ਕਿਹੜਾ ਸੀ?
ਉਹਦੀ ਪਾਰਕ।
MX7।
ਉਹ 7 ਆ।